ਬਾਕੀ ਬਈ ਬਹੁਤ ਧੰਨਵਾਦ ਆ ਬਾਈ ਕਿਰਪਾਲ ਸਰਪੰਚ। ਇੱਕ ਮੇਰਾ ਭਰਾ ਬਾਈ ਆਹ ਹਰਪਾਲ, ਇਹ ਘੋੜੀਆਂ ਰੱਖਣ ਦਾ ਸ਼ੌਂਕ ਰੱਖਦਾ, ਕਿਉਂਕਿ ਫਿਰ ਅਸੀਂ ਕਲਾਸ ਫੈਲੋ ਆ, ਹਨਾ? ਤੇ ਬਾਈਆਂ ਨੇ ਬਾਈ ਬਹੁਤ ਮਾਣ ਸਨਮਾਨ ਕਰਿਆ। ਬਾਕੀ ਬਈ ਇੱਕ ਤੁਹਾਨੂੰ ਗੱਲ ਦੱਸਦਾ ਬਈ, ਜਿਹੜੇ ਮੁੰਡੇ ਕਬੱਡੀ ਖੇਡਦੇ ਆ, ਉਹਨਾਂ ਦੀਆਂ ਇੰਸਟਾਗ੍ਰਾਮ ਤੇ ਆਮ ਹੀ ਰੀਲਾਂ ਚੱਲਦੀਆਂ, ਬੜੇ ਬੜੇ ਸਟਾਰਾਂ ਦੀਆਂ ਚੱਲਦੀਆਂ, ਜਿਵੇਂ ਭਾਈ ਪਾਲੇ ਵਰਗੇ ਆ ਜਾਂ ਹੋਰ ਲਾ ਲਓ ਜਿਵੇਂ ਦੁੱਲੇ ਵਰਗੇ ਆ, ਹਨਾ? ਉਹਨਾਂ ਨੂੰ ਭਾਈ ਆਪਾਂ ਲਾਈਕ ਬਹੁਤ ਘੱਟ ਕਰਦੇ ਆ, ਵੀਡੀਓ ਚੱਲਦੀ ਬਹੁਤ ਘੱਟ ਆ। ਤੇ ਜੇ ਭਾਈ ਕੋਈ ਗੰਦੀ ਮੰਦੀ ਵੀਡੀਓ ਹੋਵੇ, ਉਹਦੇ ਤੁਸੀਂ ਥੱਲੇ ਵੇਖ ਲਓ, ਉਹਦੇ ਫਾਲੋਅਰ ਵੀ ਮਿਲੀਅਨ ਚ ਹੋਣਗੇ ਤੇ ਉਹਦੀ ਵੀਡੀਓ ਵੀ ਦੋ ਤਿੰਨ ਮਿਲੀਅਨ ਹੋਊ। ਸੋ ਭਾਈ ਆਪਾਂ ਕਬੱਡੀ ਨੂੰ ਸਪੋਰਟ ਕਰੀਏ, ਆਪਣੀ ਮਾਂ ਖੇਡ ਹੈ। ਗਾਂਹ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ, ਨਸਲਾਂ, ਉਹਨਾਂ ਨੂੰ ਪਤਾ ਲੱਗੇ ਬਈ ਆਪਣੀ ਇਹ ਖੇਡ ਕਿੰਨੀ ਪ੍ਰਫੁੱਲਤ ਕਰਨੀ ਆ, ਆਪਾਂ ਕਿਵੇਂ ਖੇਡਣਾ, ਨਸ਼ਿਆਂ ਤੋਂ ਬੱਚੇ ਦੂਰ ਰਹਿਣਗੇ। ਆਪਾਂ ਭਾਈ ਜੀ ਇਹਦੀ ਸਪੋਰਟ ਕਰਿਆ ਕਰੀਏ।